ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੰਧੂਆਂ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ। ਬਾਈ ਦਾ ਪਿੰਡ ਕੋਟਕਪੂਰਾ ਬਾਈਪਾਸ ਤੋਂ ਸੜਕ ਆਉਂਦੀ ਆ ਤੇ 2.5 ਕਿਲੋਮੀਟਰ ਦੂਰ ਆ ਜੀ ਮੋਗੇ ਤੋਂ। ਬਾਈ ਦਾ ਇੱਕ ਨਗ ਸੇਲ ਆ। ਬਾਈ ਸਹਾਇਕ ਧੰਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਖਵੀਰ ਸਿੰਘ ਜੀ, ਪਿੰਡ ਪੱਤੀ ਸੰਧੂਆਂ ਵਾਲੇ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬੋਲ ਦਿਓ ਜੀ।
9592440608।
ਠੀਕ ਹੈ ਜੀ। ਇੱਕ ਨਗ ਸੇਲ ਆ, ਇਹਦੀ ਕੀ ਡਿਟੇਲ ਆ ਜੀ?
ਇਹ ਜਰਸੀ ਹੈ ਜੀ, ਇਹਨੇ ਤੀਜੇ ਸੂਏ ਸੂਣਾ।
ਠੀਕ ਹੈ ਜੀ।
21 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਜੀ। 21 ਮਾਰਚ ਨੂੰ।
ਠੀਕ ਹੈ ਜੀ। ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਹੈ ਜੀ?
ਇਹਦਾ 18 ਪਲੱਸ ਹੈ ਜੀ, 18 ਹੀ ਆਪਾਂ ਕਹਿ ਕੇ ਦੇਵਾਂਗੇ।
ਠੀਕ ਹੈ, ਐਤਕੀ ਵੀ 18 ਕਿਲੋ ਦੀ ਉਮੀਦ ਕਰਦੇ।
ਮੰਨ ਲਓ ਵੀ 18 ਤੋਂ ਉੱਪਰ ਹੀ ਜਾਊਗੀ, ਯਾਨੀ ਕਿ ਆਪਾਂ 18 ਕਹਿ ਕੇ ਦੇਣੀ ਹੈ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਤੀਜੇ ਸੂਏ ਸੂਣਾ ਜੀ ਗਾਂ ਨੇ, 21 ਤਰੀਕ ਨੂੰ ਬਾਈ ਦੇ ਦੱਸਣ ਅਨੁਸਾਰ ਦਿਨ ਪੂਰੇ ਆ ਜੀ। ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸ਼ਾਨਦਾਰ ਆ। ਲੈ ਆਓ ਜੀ ਵਾਪਸ। ਅਜੇ ਵਲ ਢਿੱਲਾ ਬਹੁਤ ਨੇ ਹਵਾਨੇ 'ਚ, 21 ਤਰੀਕ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ। ਠੰਡੀ ਸੀਲ ਆ ਜੀ ਪੂਰੀ?
ਪੂਰੀ ਜੀ, ਪੂਰੀ ਪੂਰੀ।
ਪੂਰੀ ਠੰਡੀ ਸੀਲ ਆ ਜੀ। ਸੋਹਣੀ ਪੰਜਾਬ ਵਾਲੀ ਜਰਸੀ, ਸੋਹਣਾ ਮੂੰਹ ਮੱਥਾ ਦੇਖ ਸਕਦੇ ਹੋ। ਤੀਜੇ ਸੂਏ ਸੂਣਾ ਗਾਂ ਨੇ ਜੀ। ਦੂਜੇ ਸੂਏ 18 ਕਿਲੋ ਦੁੱਧ ਦਾ ਰਿਕਾਰਡ ਆ। ਐਤਕੀ ਵੀ ਬਾਈ ਕਹਿੰਦਾ ਆਪਾਂ 18 ਦੀ ਗਾਰੰਟੀ ਲੈਨੇ ਆ, ਪਰ ਦੇਊਗੀ 18 ਤੋਂ ਵੱਧ ਜੀ। ਕੀ ਮੁੱਲ ਆ ਜੀ ਇਹਦਾ?
ਇਹਦਾ 60,000 ਰੁਪਏ।
ਮਾਨਤਾਨ ਹੋ ਜਾਊਗਾ ਜੀ?
ਕਰ ਦਾਂਗੇ ਜੀ।
60,000 ਰੁਪਿਆ ਬਾਈ ਡਿਮਾਂਡ ਕਰਦੇ ਆ। ਕੋਈ ਵੀ ਵੀਰ ਆਊਗਾ, ਮਾਨਤਾਨ ਜ਼ਰੂਰ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਜਿਹੜੇ ਵੀਰ ਨੇ ਕਨੈਕਟ ਕਰਨਾ ਕਰ ਸਕਦਾ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਮੁੱਠੀ ਵਾਲਾ ਥਣ ਜੀ। ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਅਡਰ, ਸੋਹਣਾ ਮੂੰਹ ਮੱਥਾ। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।